ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਦਿਲੋਂ ਸਵਾਗਤ ਕਰਦਾ ਹਾਂ। ਜਿਵੇਂ ਕਿ ਹਰ ਪਾਰਟੀ ਦੇ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਚੋਣ ਪ੍ਰਚਾਰ ਕਰਦੇ ਦਿਖਾਈ ਦੇ ਰਹੇ ਨੇ, ਉੱਥੇ ਹੀ ਪਾਰਟੀ ਦੇ ਹੋਰ ਆਗੂਆਂ, ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਵੀ ਉਹਨਾਂ ਦੀ ਖੁੱਲ੍ਹ ਕੇ ਸਪੋਰਟ ਕੀਤੀ ਜਾ ਰਹੀ ਹੈ। ਇੱਥੇ ਇਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਦੀ। ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਵਿਖੇ ਬੀਤੀ ਰਾਤ ਕੋਟਕਪੂਰਾ ਸ਼ਹਿਰ ਦੇ ਦੇਵੀ ਵਾਲਾ ਰੋਡ ਤੇ ਲੋਕਾਂ ਨਾਲ ਗੱਲਬਾਤ ਕਰਨ ਵਾਸਤੇ ਕਾਂਗਰਸੀ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਪਹੁੰਚੇ ਸੀ ਤੇ ਉਹਨਾਂ ਨਾਲ ਕਾਂਗਰਸੀ ਅਜੇਪਾਲ ਸਿੰਘ ਸੰਧੂ ਜੀ ਤੇ ਨਾਲ ਹੋਰ ਵੀ ਕਾਂਗਰਸੀ ਆਗੂ ਹਾਜ਼ਰ ਸਨ। ਇਸ ਸਮੇਂ ਹਾਜ਼ਰ ਕਾਂਗਰਸੀ ਅਜੇਪਾਲ ਸੰਧੂ ਜੀ ਨੇ ਕੋਟਕਪੂਰਾ ਸ਼ਹਿਰ ਦੇ ਦੇਵੀ ਵਾਲਾ ਰੋਡ ਤੇ ਲੋਕਾਂ ਨਾਲ ਗੱਲਬਾਤ ਕਰਦਿਆਂ ਅਤੇ ਬੀਬੀ ਸਾਹੋਕੇ ਜੀ ਦੇ ਪ੍ਰਚਾਰ ਮੌਕੇ ਕੀ ਕੀ ਕਿਹਾ ਤੇ ਆਪਣੀ ਪਾਰਟੀ ਬਾਰੇ ਉਹਨਾਂ ਕੀ ਆਖਿਆ, ਉਹ ਵੀ ਗੱਲਾਂ ਅੱਗੇ ਮੌਜੂਦ ਨੇ। ਅਤੇ ਇਸ ਵੇਲੇ ਮੌਕੇ ਤੇ ਮੌਜੂਦ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਨੇ ਲੋਕਾਂ ਨਾਲ ਕੀ ਗੱਲਬਾਤ ਕੀਤੀ ਹੈ, ਉਹ ਵੀ ਅੱਗੇ ਪੇਸ਼ ਹੈ ਜੀ। ਦੇਖੋ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੱਦੇ ਤੇ ਸਾਡੀ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਜੀ ਸਾਹੋਕੇ, ਉਹਨਾਂ ਦੇ ਵਿਚਾਰ ਸੁਣਨ ਲਈ, ਆਪਣੇ ਵਿਚਾਰ ਦੇਣ ਲਈ ਇੱਥੇ ਇਕੱਤਰ ਹੋਏ ਹੋ। ਵੀਰੋ, ਇਹ ਜਿਹੜੀ ਚੋਣ ਆ, ਇਹ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਇਹਦੇ ਵਿੱਚ ਨੈਸ਼ਨਲ ਮੁੱਦੇ ਉੱਥੇ ਉਠਾਏ ਜਾਂਦੇ ਆ ਤੇ ਨੈਸ਼ਨਲ ਮੁੱਦਿਆਂ ਦੇ ਵਿੱਚ ਸਾਡੀਆਂ ਨਿੱਕੀਆਂ ਨਿੱਕੀਆਂ ਕੰਮ, ਸਾਡੇ ਸ਼ਹਿਰਾਂ ਦੇ ਗਲੀਆਂ ਨਾਲੀਆਂ, ਇਹ ਵੀ ਵਿੱਚ ਹੀ ਆਉਂਦੀਆਂ। ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ 10 ਸਾਲਾਂ ਦੇ ਵਿੱਚ ਕੀਤਾ ਗਿਆ, ਉਹ ਦੁਨੀਆ ਨੂੰ ਤਕਰੀਬਨ ਤਕਰੀਬਨ ਸੁਪਰੀਮ ਕੋਰਟ ਨੇ ਵਿਖਾਤਾ ਕਿ ਕਿੱਥੇ ਕਿੱਥੇ ਹੇਰਾ ਫੇਰੀਆਂ ਹੋਈਆਂ, ਚੰਦਾ ਲੈ ਕੇ ਧੰਦਾ ਦਿੱਤਾ ਗਿਆ। ਇਹ ਚੀਜ਼ ਸਾਬਤ ਹੋ ਚੁੱਕੀ ਹੈ। ਸਰਕਾਰ ਦੀਆਂ ਨਾਕਾਮੀਆਂ ਸਰਕਾਰ ਚਲਾਉਣ ਲੱਗਿਆਂ ਕਿਵੇਂ ਇਹਨਾਂ ਨੇ ਕਰੋਨਾ ਕਾਲ ਵੇਲੇ ਸਰਕਾਰ ਫੇਲ ਹੋਈ ਆ, ਉਹ ਬੜੀ ਛੇਤੀ ਕਾਂਗਰਸ ਪਾਰਟੀ ਵੱਲੋਂ ਲਾਈਵ ਵੀਡੀਓ ਵਿਖਾਈਆਂ ਜਾਣਗੀਆਂ, ਕਿਵੇਂ ਕਿਵੇਂ ਉਦੋਂ ਜਿਹੜੇ ਬੇਰੁਜ਼ਗਾਰ ਕੀਤੇ ਹੋਏ ਲੇਬਰ ਵਾਲੇ ਯੂਪੀ ਦੇ ਹੋਰ ਸਟੇਟਾਂ ਤੋਂ ਪੈਦਲ ਤੁਰ ਕੇ 5-5, 6-600 ਕਿਲੋਮੀਟਰ ਵਿਚਾਰੇ ਆਪਦੇ ਘਰਾਂ ਨੂੰ ਗਏ। ਕੀ ਸਰਕਾਰ ਕੋਲੇ ਰੇਲ ਗੱਡੀਆਂ ਹੈ ਨਹੀਂ ਸੀ ਜਿਹੜੀਆਂ ਬੰਦ ਕੀਤੀਆਂ? ਸਾਡੇ ਉਹਨਾਂ ਭਰਾਵਾਂ ਨੂੰ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਟ੍ਰੇਨਾਂ ਰਾਹੀਂ ਉਹਨਾਂ ਦੇ ਪਿੰਡਾਂ ਵਿੱਚ ਪਹੁੰਚਾਉਣਾ ਚਾਹੀਦਾ ਸੀ ਤਾਂ ਕਿ ਉਹ ਇੰਨੇ ਜ਼ਿਆਦਾ ਖਰਾਬ ਨਾ ਹੁੰਦੇ। ਵੀਰੋ, ਇਹ ਜਿਹੜੀ ਚੋਣ ਆ ਨਾ, ਇਹਨੇ ਬੜੀਆਂ ਗੱਲਾਂ ਤੋਂ ਪਰਦਾ ਚੱਕ ਦੇਣਾ। 10 ਸਾਲ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਵਿਸ਼ਵ ਗੁਰੂ ਹਾਂ, ਉਹ ਖੁਦ ਤਾਂ ਵਿਸ਼ਵ ਗੁਰੂ ਹੋਣਗੇ, ਪਰ ਵਿਸ਼ਵ ਦੇ ਵਿੱਚ ਗਰੀਬੀ ਤੇ ਭੁੱਖਮਰੀ ਦੇ ਵਿੱਚ ਹਿੰਦੁਸਤਾਨ ਇਹਨਾਂ 10 ਸਾਲਾਂ 'ਚ 123 ਦੇਸ਼ ਕੱਢੇ ਉਹਨਾਂ ਨੇ ਜਿਹੜੇ ਜ਼ਿਆਦਾ ਗਰੀਬ ਆ, ਬਾਕੀ ਦੇ 50-60 ਚੰਗੀ ਹਾਲਤ 'ਚ ਆ। 123 ਵਿੱਚੋਂ ਸਾਡੇ ਭਾਰਤ ਦਾ ਨੰਬਰ 111ਵਾਂ।
ਇੱਕ ਬੰਦੇ ਦੀ ਆਮਦਨ ਦੇ ਵਿੱਚ ਤੇ ਗਰੀਬੀ ਰੇਖਾ 'ਚ ਅਸੀਂ 111ਵੇਂ ਨੰਬਰ ਤੇ ਹਾਂ ਇਹਨਾਂ ਸਾਲਾਂ 'ਚ। ਪਹਿਲਾਂ ਇਹ ਸਥਾਨ ਸੀ ਸਾਡਾ 19ਵਾਂ, ਅਸੀਂ ਉਤਲੇ 19ਵਾਂ 19 ਹੀ ਸੀਗੇ, ਹੁਣ ਅਸੀਂ 111 'ਚ ਆ ਗਏ। ਬਾਕੀ ਜਿਹੜੀ ਹੁਣ ਗੱਲ ਆ ਗਈ ਹੈ ਵੀ ਸਰਕਾਰ ਬਣਨੀ ਹੈ ਤੇ ਮੁਕਾਬਲਾ ਭਾਜਪਾ ਤੇ ਕਾਂਗਰਸ ਦੀਆਂ ਸਮਰਥਕ, ਇੱਕ ਪਾਸੇ ਭਾਜਪਾ ਤੇ ਉਹਦੀਆਂ ਸਮਰਥਕ ਧਿਰਾਂ, ਇੱਕ ਪਾਸੇ ਕਾਂਗਰਸ ਤੇ ਉਹਦੀਆਂ ਸਮਰਥਕ ਧਿਰਾਂ। ਉੱਥੇ ਜਾ ਕੇ ਜਦੋਂ ਗਿਣਤੀ ਹੋਣੀ ਆ, 200 ਤੋਂ ਉੱਤੇ ਉਹਨਾਂ ਨੇ ਟੱਪਣਾ, 200 ਤੋਂ ਉੱਤੇ ਉਹਨੇ ਟੱਪਣਾ, ਮੁਕਾਬਲੇ ਬਸ 50-60 ਸੀਟਾਂ ਦੇ ਆ। ਤੇ ਜਿਹੜੀਆਂ ਦੂਸਰੀਆਂ ਇੱਥੇ ਪਾਰਟੀਆਂ ਖੜੀਆਂ, ਅਕਾਲੀ ਦਲ ਉਹ ਸਿਰਫ 13 ਸੀਟਾਂ ਤੇ ਚੋਣ ਲੜ ਰਿਹਾ, ਆਮ ਆਦਮੀ ਪਾਰਟੀ ਸਿਰਫ 23 ਸੀਟਾਂ ਤੇ ਚੋਣ ਲੜ ਰਹੀ ਹੈ। 23 ਚੋਂ ਵੀ ਜੋ ਮਿਲੂਗਾ ਉਹ ਲੋਕਾਂ ਦੇ ਹੱਥ ਆ। ਮੈਂ ਮੋਦੀ ਦੇ ਹੈ ਨਹੀਂ ਜਿਹੜਾ ਮੈਂ ਕਹਿੰਦਾ 400 ਪਾਰ। ਇਹ ਫੈਸਲਾ ਕਰਨਾ ਤੁਹਾਡੇ ਹੱਥ ਵੀ ਕਿਹਨੂੰ 400 ਟਪਾਉਣਾ, ਕਿਹਨੂੰ 100 ਟਪਾਉਣਾ, ਕਿਸੇ ਨੂੰ 23 ਚੋਂ ਇੱਕ ਵੀ ਦੇਣੀ ਹੈ ਕਿ 23 ਦੀਆਂ 23 ਦੇਣੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਪਾਂ ਸਾਡੇ ਭਰਾਵਾਂ ਨੇ ਕਾਂਗਰਸ ਦੇ ਕੀਤੇ ਹੋਏ ਕੰਮਾਂ ਨੂੰ ਅੱਖੋਂ ਪਰੋਖੇ ਕਰਕੇ ਇੱਕੋ ਦਮ ਬਦਲਾਅ ਲਿਆਉਣ ਦੀ ਖਾਤਰ 92 ਸੀਟਾਂ ਦਿੱਤੀਆਂ ਉਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ। 92 ਸੀਟਾਂ ਤੋਂ ਮਗਰੋਂ ਡਾਟਾ ਕੱਢ ਲਓ, ਦੋਵਾਂ ਸਾਲਾਂ 'ਚ ਪੰਜਾਬ ਦੀਆਂ 92 ਸੀਟਾਂ, ਕੋਟਕਪੂਰੇ 'ਚ 113 ਨੌਜਵਾਨ ਨਸ਼ੇ ਦੀ ਵਾਧ ਨਾਲ ਮਾਰੇ ਗਏ। ਉਹਨਾਂ ਦੀਆਂ ਲਾਸ਼ਾਂ ਪਲਾਟਾਂ ਦੇ ਵਿੱਚੋਂ, ਆਸੇ-ਪਾਸੇ ਦੇ ਵਿੱਚੋਂ, ਕਈਆਂ ਦੇ ਵਿਚਾਰਿਆਂ ਦੇ 20-20 ਸਾਲ ਦੀ ਉਮਰ ਸੀ ਤੇ ਟੀਕੇ ਬਾਹਾਂ ਦੇ ਵਿੱਚ ਲੱਗੇ ਲਗਾਏ ਉਵੇਂ ਫੜੇ ਗਏ ਆ। ਉਹ ਸਾਰੇ ਕੋਟਕਪੂਰੇ ਦੇ ਨਹੀਂ ਸੀ, ਕੋਈ ਕਿਸੇ ਨੇੜਲੇ ਪਿੰਡ ਦਾ ਸੀ। ਹਾਲਾਤ ਬਦ ਨਾਲੋਂ ਬਦਤਰ ਹੋਏ ਆ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਸਾਰੀਆਂ ਚੀਜ਼ਾਂ ਇੱਕ ਦਿਨ ਖਤਮ ਹੋ ਸਕਦੀਆਂ, ਪਰ ਜਿਹੜਾ ਨਸ਼ਾ ਇਸ ਵੇਲੇ ਰਾਸ਼ਟਰੀ ਮੁੱਦਾ ਬਣ ਚੁੱਕਿਆ, ਸਭ ਨਾਲੋਂ ਪਹਿਲੇ ਆਧਾਰ ਤੇ ਨਸ਼ਾ ਹੀ ਖਤਮ ਕੀਤਾ ਜਾਣਾ ਚਾਹੀਦਾ। ਤੇ ਨਸ਼ੇ ਦਾ ਮੂਲ ਕਈ ਕਾਰਨ ਆ, ਉਹਨਾਂ ਵਿੱਚੋਂ ਇੱਕ ਵੱਡਾ ਕਾਰਨ ਆ ਬੇਰੁਜ਼ਗਾਰੀ। ਬੇਰੁਜ਼ਗਾਰੀ ਨੂੰ ਦੂਰ ਕਰਨ ਵਾਸਤੇ ਕਾਂਗਰਸ ਨੇ ਕਿਹਾ ਵੀ ਅਸੀਂ ਪੜ੍ਹੇ ਲਿਖੇ ਨੌਜਵਾਨਾਂ ਨੂੰ 1 ਲੱਖ ਰੁਪਏ ਦਾ ਇੱਕ ਸਾਲ ਵਾਸਤੇ ਨੌਕਰੀ ਇੰਟਰਨਸ਼ਿਪ ਤੇ ਲਾਉਣਾ, ਇੱਕ ਸਾਲ ਵਾਸਤੇ ਉਹਨੂੰ 8500 ਰੁਪਇਆ ਮਹੀਨਾ ਦੇਣਾ, ਨਾਲ ਉਹਨੂੰ ਤਜਰਬੇ ਵਾਸਤੇ ਕਿਤੇ ਨਾ ਕਿਤੇ ਕੰਮ ਸਿਖਾਉਣਾ। ਇਸੇ ਤਰ੍ਹਾਂ ਇੱਕ ਗਰੀਬ ਔਰਤ ਨੂੰ, ਗਰੀਬ ਪਰਿਵਾਰ ਦੀ ਇੱਕ ਔਰਤ ਨੂੰ 1 ਲੱਖ ਰੁਪਏ ਦੇਣਾ। ਹੁਣ ਕਈ ਜਣੇ ਸੋਚਦੇ ਆ ਜੀ ਇਹ ਤਾਂ ਐਵੇਂ ਕਹੀ ਜਾਂਦੇ ਆ, ਇਹ ਐਵੇਂ ਨਹੀਂ ਵੀਰੋ। ਜਦੋਂ ਗਰੀਬ ਨੂੰ ਪੈਸਾ ਦਿੱਤਾ ਜਾਂਦਾ ਨਾ, ਕਾਂਗਰਸ ਸਮਝਦੀ ਆ, ਕਾਂਗਰਸ ਨੇ ਗਰੀਬੀ ਚੋਂ ਸਾਨੂੰ ਕੱਢਿਆ, ਕਾਂਗਰਸ ਨੇ ਗਰੀਬੀ ਵੇਖੀ ਆ, ਕਾਂਗਰਸ ਦਾ ਵੋਟਰ ਗਰੀਬ ਹੀ ਹੁੰਦਾ ਸੀ। ਗਰੀਬਾਂ ਲਈ ਕਾਂਗਰਸ ਨੇ 1947 ਤੋਂ ਲੈ ਕੇ ਅੱਜ ਤੱਕ ਕਾਂਗਰਸ ਨੇ ਕੰਮ ਕੀਤਾ, ਜੋ ਗੱਲਾਂ ਕਹੀਆਂ ਉਹ ਪੂਰੀਆਂ ਕੀਤੀਆਂ। ਜਿੰਨੀਆਂ ਵੀ ਸਕੀਮਾਂ ਸਾਡੀਆਂ ਗਰੀਬਾਂ ਲਈ ਚੱਲ ਰਹੀਆਂ, ਚਾਹੇ ਉਹ ਫੂਡ ਸੁਰੱਖਿਆ ਐਕਟ ਆ, ਚਾਹੇ ਉਹ ਸੂਚਨਾ ਦਾ ਅਧਿਕਾਰ ਆ, ਹੁਣ ਇਹਨਾਂ ਦਾ ਸੂਚਨਾ ਦੇ ਅਧਿਕਾਰ ਰੋਕੇ ਆ ਮੋਦੀ ਨੇ। ਸੁਪਰੀਮ ਕੋਰਟ ਨੇ ਪਿੱਛੇ ਜੇ ਫੈਸਲਾ ਕੀਤਾ ਇਹਦਾ, ਇਹਨਾਂ ਦਾ ਇਲੈਕਟੋਰਲ ਬੌਂਡ 'ਚ ਇਹਨਾਂ ਨੂੰ ਨੰਗੇ ਕਰਤਾ ਲੋਕਾਂ ਦੇ ਸਾਹਮਣੇ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੰਦੇ ਦੇ ਲਈ, ਧੰਦੇ ਦੇ ਲਈ ਚੰਦਾ ਲਿਆ। ਉਹ ਰਾਹੁਲ ਗਾਂਧੀ ਤਾਂ ਅੱਜ ਤੋਂ 7 ਸਾਲ ਪਹਿਲਾਂ ਵੀ ਹੋਕਾ ਦੇ ਦੇ ਕਹਿੰਦਾ ਸੀ ਚੌਕੀਦਾਰ ਚੋਰ। ਰਾਹੁਲ ਨੂੰ ਤੁਸੀਂ ਆਪਾਂ ਸਾਰੇ ਪੱਪੂ ਕਹਿੰਦੇ ਸੀ, ਪੱਪੂ ਤਾਂ ਅਸੀਂ ਸੀ, ਅਸੀਂ ਪੱਪੂ ਸੀ ਜਿਨ੍ਹਾਂ ਨੂੰ ਪੱਪੂ ਬਣਾ ਕੇ 92 ਸੀਟਾਂ ਲੈ ਗਏ, ਅਸੀਂ ਪੱਪੂ ਸੀਗੇ।
ਜਿਹੜੀਆਂ ਗਲੀਆਂ ਦੀਆਂ ਗੱਲਾਂ, ਇਹ ਵੀਰੋ ਸੈਂਟਰ ਦਾ ਜਿਹੜਾ ਪੀਐਮ ਦੀ ਇਲੈਕਸ਼ਨ ਆ, ਇਹ ਹੁਣ ਐਮਪੀ ਦੀ, ਪ੍ਰਧਾਨ ਮੰਤਰੀ ਚੁਣਨਾ। ਮੈਂ ਤੁਹਾਨੂੰ ਪਹਿਲਾਂ ਕਿਹਾ, ਸੈਂਟਰ ਦਾ ਜਿਹੜਾ ਫੰਡ ਆ, ਉਹ ਗਲੀ ਤੋਂ ਲੈ ਕੇ ਕਾਲਜ, ਸਕੂਲ, ਵੱਡੇ ਤੋਂ ਵੱਡਾ ਏਅਰਪੋਰਟ ਤੱਕ ਦਾ ਵੀ ਸੈਂਟਰ ਫੰਡ ਦੇ ਸਕਦਾ। ਅਸੀਂ ਸਾਡੀ ਭੈਣ ਨੂੰ ਅਪੀਲ ਕਰਾਂਗੇ ਕਿ ਕੋਟਕਪੂਰੇ ਦੇ ਵਿੱਚ ਕਾਂਗਰਸ ਵੇਲੇ ਪ੍ਰਧਾਨ ਜੀ ਨੇ ਉਹਨੂੰ ਦੱਸਿਆ 34-35 ਕਰੋੜ ਰੁਪਈਆ, ਉਹ ਭੁਲੇਖਾ ਲੱਗ ਗਿਆ ਉਹਨਾਂ ਨੂੰ, 42 ਕਰੋੜ ਰੁਪਈਆ ਆਇਆ ਕਾਂਗਰਸ ਵੇਲੇ ਸਿਰਫ ਸੜਕਾਂ, ਗਲੀਆਂ, ਨਾਲੀਆਂ ਵਾਸਤੇ। ਤੇ ਇਸ ਤੋਂ ਬਿਨਾਂ 107 ਕਰੋੜ ਰੁਪਏ ਦੇ ਵਿੱਚ ਸੀਵਰੇਜ ਪਿਆ। ਸਾਰੇ ਸ਼ਹਿਰ ਦਾ ਸੀਵਰੇਜ ਜਿਹੜਾ ਤੁਹਾਡੇ ਇਸ ਗਲੀ 'ਚ ਵੀ ਬਹੁਤ ਵੱਡਾ ਸੀਵਰੇਜ ਪਿਆ, ਦੋ ਐਸਟੀਪੀ ਪਲਾਂਟ ਲੱਗੇ ਆ, ਉਹਦਾ ਸੁਧਾਰ ਫੇਰ ਹੋਇਆ। ਅਜੇ ਕੁਝ ਕੰਮ ਰਹਿੰਦੇ ਆ, ਜੇ ਕੋਈ 5, 7, 10 ਕਰੋੜ ਦਾ ਰਹਿੰਦਾ, ਉਹ ਜਲਦੀ ਤੋਂ ਜਲਦੀ ਹੌਲੀ ਹੌਲੀ ਇਸ ਸਰਕਾਰ ਨੇ ਦੇਣਾ, ਅਸੀਂ ਤਾਂ ਦੇਣਾ ਨਹੀਂ। ਤੇ ਸਾਡੇ ਕੋਲ ਜਿੰਨਾ ਸਮਾਂ ਲੱਗਿਆ ਸੀ, ਅਸੀਂ ਪੈਸਾ ਲਾਇਆ। ਆਹ ਸੜਕ ਦੀ ਵੀ ਸੱਗੂ ਸਾਹਿਬ ਨੇ ਗੱਲ ਕੀਤੀ ਜਿੱਥੇ ਆਪਾਂ ਬੈਠੇ ਆ, ਕਿਉਂਕਿ ਇਸ ਵਾਰਡ ਦੇ ਲੋਕ ਬੈਠੇ ਆ, ਲੋਕਾਂ ਨੇ ਧਰਨਾ ਲਾਇਆ ਸੀ, ਅਸੀਂ ਆਪਦੇ ਵੱਲੋਂ ਪੂਰੀ ਪੁਰਜੋਰ ਕੋਸ਼ਿਸ਼ ਕਰਕੇ ਇਹ ਟੈਂਡਰ ਕਰਵਾਇਆ, ਟੈਂਡਰ ਅਮਲ ਹੋਇਆ, ਇਹ ਸੜਕ ਬਣ ਗਈ। ਜਿਹੜੀਆਂ ਥੋੜ੍ਹੀਆਂ ਬਹੁਤ ਗਲੀਆਂ ਰਹਿੰਦੀਆਂ, ਉਹ ਜਿਵੇਂ ਜਿਵੇਂ ਪੈਸਾ ਆਊਗਾ ਵੀਰ, ਉਵੇਂ ਬਣ ਜਾਣਗੀਆਂ। ਅਸੀਂ ਤਾਂ ਆਪਦੇ ਕੋਲੋਂ ਵੀ ਗਲੀਆਂ ਬਣਾਈਆਂ ਸੀ, ਆਪਦੀ ਜੇਬ ਚੋਂ ਵੀ ਪੈਸਾ ਲਾਇਆ ਸੀ, ਪਰ ਉਹ ਚਲੋ ਜੋ ਲੋਕ ਦੇਣਗੇ ਸਾਨੂੰ, ਅਸੀਂ ਝੋਲੀ 'ਚ ਪਾਵਾਂਗੇ। ਜਿੱਤ ਦੇਣ, ਹਾਰ ਦੇਣ, ਵੋਟ ਦੇਣ, ਉਲਾਂਭੇ ਦੇਣ, ਉਲਾਂਭੇ ਵੀ ਤੁਹਾਡੇ ਝੋਲੀ 'ਚ ਆ, ਤੁਹਾਡੀ ਵੋਟ ਵੀ ਝੋਲੀ 'ਚ ਆ। ਤੇ ਅਸੀਂ ਆਪਦੀ ਝੋਲੀ ਜਦੋਂ ਸਾਨੂੰ ਸਮਾਂ ਆਇਆ, ਅਸੀਂ ਝੋਲੀ ਲਿਆ ਕੇ ਤੁਹਾਡੇ ਕੋਲ ਢੇਰੀ ਕਰਾਂਗੇ। ਸਾਡੀ ਝੋਲੀ ਜੋ ਹੋਇਆ ਤੁਹਾਡੇ ਵਿਚਕਾਰ ਢੇਰੀ ਕਰਾਂਗੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਭੈਣ ਅਮਰਜੀਤ ਕੌਰ ਜੀ, ਉਹ ਆਪਣੇ ਵਿਚਾਰ ਤੁਹਾਨੂੰ ਆਪ ਦੱਸਣ।
ਬਹੁਤ ਹੀ ਸਤਿਕਾਰਯੋਗ ਸਾਡੇ ਦੇਵੀ ਵਾਲਾ ਰੋਡ ਵਿੱਚ ਮੇਰੇ ਨਾਲ ਪਹੁੰਚੇ ਹੋਏ ਅਜੇਪਾਲ ਸੰਧੂ ਜੀ, ਇਸ ਕੋਟਕਪੂਰਾ ਦੀ ਸ਼ਾਨ, ਔਰ ਜਿਨ੍ਹਾਂ ਦੇ ਸੱਦੇ ਕਰਕੇ ਅੱਜ ਤੁਸੀਂ ਇੱਥੇ ਪਹੁੰਚੇ ਆ। ਸਾਡੇ ਨਾਲ ਪਹੁੰਚੇ ਨੇ ਬੱਬੂ ਬਰਾੜ ਜੀ, ਸਾਡੇ ਭੈਣ ਜੀ ਕੁਲਵਿੰਦਰ ਕੌਰ ਐਮਸੀ, ਕਮਸ਼ਾਨ ਮਿੱਤਲ ਐਮਸੀ, ਭੁਪਿੰਦਰ ਸਿੰਘ ਸੱਗੂ ਪ੍ਰਧਾਨ ਜੀ ਨਗਰ ਕੌਂਸਲ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਦੇਵੀ ਵਾਲਾ ਰੋਡ ਦੇ ਬਜ਼ੁਰਗ, ਨੌਜਵਾਨ ਵੀਰ ਔਰ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਓ ਭੈਣੋ, ਅੱਜ ਸੁਬਹ ਦੀ ਚੱਲੀ ਹੋਈ ਹਾਂ, ਤੁਹਾਡੇ ਕੋਲ ਲੇਟ ਪਹੁੰਚੀ ਹਾਂ। ਅੱਜ ਮਾਂ ਦਿਵਸ ਤੇ ਤੁਹਾਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਇੱਕ ਮਾਂ ਹੀ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਕੇ ਆਪਣੇ ਸਮਾਜ ਵਿੱਚ ਆਪਣੇ ਪਰਿਵਾਰ ਦਾ ਨਾਮ ਉੱਚਾ ਰੌਸ਼ਨ ਕਰਨ ਵਿੱਚ ਮਦਦ ਕਰਦੀ ਹੈ। ਪਰ ਮੈਂ ਤੁਹਾਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਇਹ ਜਿਹੜਾ ਸਮਾਂ ਹੈ, ਇਹ ਸਾਡੇ ਵਾਸਤੇ ਬਹੁਤ ਘਾਤਕ ਸਮਾਂ ਸਿੱਧ ਹੋ ਰਿਹਾ। ਇਹ ਲੜਾਈ ਜਿਹੜੀ ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਇਹ ਤੁਸੀਂ ਸਾਰਿਆਂ ਨੇ ਮੇਰੇ ਨਾਲ ਖੜ੍ਹਨਾ।
ਔਰ ਇਹ ਸਾਡੀ ਲੜਾਈ ਮੋਦੀ ਨਾਲ ਹੈ, ਇਹ ਸਾਡੀ ਲੜਾਈ ਭਗਵੰਤ ਮਾਨ ਨਾਲ ਹੈ। ਇਹ ਦੋ ਬੰਦੇ ਆ ਜਿਹੜੇ ਸਾਡੇ ਹਿੰਦੁਸਤਾਨ ਨੂੰ ਔਰ ਪੰਜਾਬ ਸੂਬੇ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਆ। ਮੋਦੀ, ਸਿੱਧੂ ਸਾਹਿਬ ਨੇ ਦੱਸਿਆ ਕਿ ਜਿਹਨੇ ਸਾਡੇ ਅਦਾਰੇ ਬੰਦ ਕਰਾ ਦਿੱਤੇ, ਸਾਡੇ ਸਕੂਲ ਕਾਲਜ ਬੰਦ ਕਰਾ ਦਿੱਤੇ, ਵੱਡੇ ਵੱਡੇ ਅਦਾਰੇ ਵੇਚਤੇ। ਆ ਤੁਸੀਂ ਵੇਖਿਆ, ਇੱਕ ਰਾਹੁਲ ਗਾਂਧੀ ਜੀ ਹੈ ਜਿਨ੍ਹਾਂ ਨੇ ਪੈਦਲ ਯਾਤਰਾ ਕਰਕੇ ਹਰ ਵਰਗ ਦੇ ਲੋਕਾਂ ਤੋਂ ਪੁੱਛਿਆ ਕਿ ਤੁਹਾਨੂੰ ਕੀ ਸਹੂਲਤਾਂ ਚਾਹੀਦੀਆਂ। ਤੁਸੀਂ ਸਾਰੇ ਉਦੋਂ ਦੇਖਦੇ ਸੀ ਨਾ ਵੀ ਰਾਹੁਲ ਗਾਂਧੀ ਜੀ ਪੈਦਲ ਯਾਤਰਾ ਕਰਦੇ ਆ ਔਰ ਉਹਨਾਂ ਨੇ ਸਾਡੇ ਸਹੂਲਤਾਂ ਦਿੱਤੀਆਂ ਪਰਿਵਾਰਾਂ ਵਾਸਤੇ। ਅੱਜ ਜਿਹੜੀ ਗਰੰਟੀ ਆਈ ਆ, ਅੱਜ ਜਿਹੜੀ ਗਰੰਟੀ ਦਿੱਤੀ ਆ ਨਾ, ਉਹ ਚੀਜ਼ਾਂ ਸਾਡੇ ਪਰਿਵਾਰਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਇੱਕੋ ਇੱਕ ਰਾਹੁਲ ਗਾਂਧੀ ਜੀ ਆ ਜਿਨ੍ਹਾਂ ਦੀ ਸੋਚ, ਚਾਹੇ ਉਹ ਕਿਸਾਨ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਇੱਕ ਦੁਕਾਨਦਾਰ ਹੋਵੇ, ਉਹਨਾਂ ਨੇ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਔਰ ਸਾਰਿਆਂ ਵਾਸਤੇ ਸਹੂਲਤਾਂ ਮੁਹੱਈਆ ਕਰਾਈਆਂ। ਔਰ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ ਸੰਧੂ ਸਾਹਿਬ ਨੇ ਤੁਹਾਨੂੰ ਦੱਸੀਆਂ, ਉਹ ਪੰਜ ਗਰੰਟੀਆਂ ਐਨ ਵੈਲ ਲਾਗੂ ਹੋਣਗੀਆਂ। ਬੀਬੀਓ ਭੈਣੋ, ਇਹ ਤੁਹਾਡੀ ਲੜਾਈ ਆ, ਇਹ ਸਾਡੀ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਆ, ਇਹ ਸਾਡੀ ਪੰਜਾਬ ਸੂਬੇ ਨੂੰ ਬਚਾਉਣ ਦੀ ਲੜਾਈ ਆ। ਇਹ ਜਿਹੜਾ ਸਾਡਾ ਕੋਟਕਪੂਰਾ ਹੈ ਨਾ, ਸੰਧੂ ਸਾਹਿਬ ਨੇ ਬਹੁਤ ਕੰਮ ਕਰਾਏ ਆ। ਔਰ 2 ਸਾਲ ਦੀ ਜਿਹੜੀ ਸਰਕਾਰ ਤੁਸੀਂ ਬਦਲਾਅ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਨਾ ਕੀ ਕਰਾਇਆ ਤੁਸੀਂ ਇੱਥੇ। ਆਏ ਤੁਹਾਡੇ ਕੋਲ ਪਤਾ ਲੈਣ? ਹਜ਼ਾਰ ਹਜ਼ਾਰ ਦਾ ਵਾਅਦਾ ਕਰਕੇ ਉਹਨਾਂ ਨੇ ਪੁੱਛਿਆ ਕਿ ਬੀਬੀਆਂ ਭੈਣਾਂ ਨੂੰ? ਆ ਜਿਹੜੇ ਨੌਜਵਾਨ ਵੀਰ ਉਦੋਂ ਝਾੜੂ ਚੱਕ ਕੇ ਪਿੱਛੇ ਤੁਰੇ ਫਿਰਦੇ ਰਹਿੰਦੇ ਸੀਗੇ, ਆਪਦੇ ਆਪਦੇ ਡੀਜ਼ਲ ਪੈਟਰੋਲ ਪਾ ਕੇ, ਉਹਨਾਂ ਤੋਂ ਜਾ ਕੇ ਪੁੱਛੋ ਨਾ ਕਿ ਸਾਡੇ ਮਾਂ ਪਿਓ ਦਾ, ਸਾਡੇ ਭੈਣ ਭਰਾਵਾਂ ਦਾ ਤੁਸੀਂ ਪਤਾ ਲਿਆ ਮੁਹੱਲੇ ਜਾ ਕੇ, ਆ ਸੜਕਾਂ ਦੀ ਸਾਰ ਲਈ ਆ? ਇਹ ਕਹਿਣਾ, ਖੜ ਕੇ ਗੱਲ ਕਰਨੀ ਬਹੁਤ ਸੌਖੀ ਹੁੰਦੀ ਆ, ਜਦੋਂ ਇੱਥੇ ਖੜ ਕੇ ਬੋਲਣਾ ਪੈਂਦਾ ਨਾ ਤੇ ਲੜਾਈ ਕਰਨੀ ਪੈਂਦੀ ਆ ਆਪਦੇ ਪਰਿਵਾਰਾਂ ਵਾਸਤੇ, ਉਦੋਂ ਪਤਾ ਲੱਗਦਾ।
ਮੇਰੀ ਭੂਆ ਦੇ ਮੁੰਡਾ ਕਾਂਗਰਸੀ ਰਿਹਾ, ਉਹਦੇ
ਇਹ ਜਿਹੜਾ ਇਹ ਕਾਂਗਰਸ ਪਾਰਟੀ ਹੈ, 70 ਸਾਲ ਪੁਰਾਣੀਆਂ, ਬਜ਼ੁਰਗ ਬੈਠੇ ਆ, ਕਿੰਨੇ ਕਿੰਨੇ ਲੰਬੀ ਉਮਰ ਦੇ, ਕਿੰਨੀ ਵੱਡੀ ਉਮਰ ਦੇ, ਇਹਨਾਂ ਨੂੰ ਪਤਾ ਹੈ ਕਾਂਗਰਸ ਪਾਰਟੀ ਨੇ ਸਾਨੂੰ ਅੱਜ ਇੱਥੇ ਲੈ ਕੇ ਆਈ ਹੈ। ਤੁਹਾਡੇ ਪਰਿਵਾਰ ਦੀ ਬੱਚੀ ਨੂੰ ਚੈੱਕ ਦੇ ਕੇ ਨਵਾਜ਼ਿਆ, ਬਹੁਤ ਵੱਡੀ ਗੱਲ ਹੈ ਤੁਹਾਡੇ ਪਰਿਵਾਰ ਵਾਸਤੇ। ਐਡਾ ਵੱਡਾ ਮਾਣ ਮਿਲਿਆ ਤੁਹਾਡੇ ਪਰਿਵਾਰ ਦੀ ਬੱਚੀ ਨੂੰ। ਔਰ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੰਨੇ ਵੀ ਇੱਥੇ ਕਾਲਜ ਹੈ, ਸਕੂਲ ਹੈ ਔਰ ਜਿੰਨੀਆਂ ਵੀ ਡਿਵੈਲਪਮੈਂਟ, ਚਾਹੇ ਉਹ ਸੜਕਾਂ ਹੋਣ, ਚਾਹੇ ਉਹ ਗੰਦਾ ਨਾਲਾ ਹੋਵੇ, ਅਸੀਂ ਪਹਿਲ ਦੇ ਆਧਾਰ ਤੇ ਇਸ ਕੋਟਕਪੂਰੇ ਨੂੰ ਅਸੀਂ ਪਹਿਲ ਦੇ ਆਧਾਰ ਤੇ ਵੱਡੇ ਫੰਡ ਲਿਆ ਕੇ ਅਸੀਂ ਇਹ ਚੀਜ਼ਾਂ ਨੂੰ ਵਧੀਆ ਬਣਾਵਾਂਗੇ। ਔਰ ਅੱਜ ਜਿਹੜਾ ਨਸ਼ਾ ਹੈ, ਨਸ਼ਾ ਕਿਉਂ ਫੈਲਿਆ? ਕਿ ਸਾਡੇ ਬੱਚਿਆਂ ਨੂੰ ਗਰਾਊਂਡਾਂ ਦੀ ਲੋੜ ਹੈ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ। ਰੁਜ਼ਗਾਰ ਮੰਗੋ, ਐ ਨਾ ਸੋਚਿਆ ਕਰੋ ਵੀ ਸਾਨੂੰ ਆਹ ਚਾਹੀਦਾ, ਫ੍ਰੀ ਦਾ ਕੁਛ ਨਹੀਂ। ਕਿਹਾ ਕਰੋ ਸਾਡੇ ਕੋਲ ਹੱਥ ਪੈਰ ਹੈਗੇ, ਅਸੀਂ ਕਮਾਈ ਕਰ ਲਾਂਗੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਮੌਕੇ ਚਾਹੀਦੇ ਆ, ਬੀਬੀਆਂ ਭੈਣਾਂ ਨੂੰ ਕੰਮ ਚਾਹੀਦਾ ਤਾਂ ਜੋ ਆਪਣਾ ਪਰਿਵਾਰ ਪਾਲ ਸਕਣ। ਸੋ ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵਧੀਆ ਗਰਾਊਂਡਾਂ ਬਣਾਈਆਂ ਜਾਣਗੀਆਂ, ਵਧੀਆ ਤੁਹਾਡਾ ਵਿਕਾਸ ਕੀਤਾ ਜਾਊਗਾ। ਅਗਰ ਤੁਸੀਂ ਮੈਨੂੰ ਮੌਕਾ ਦਿੰਦੇ ਆ, ਆਪਣੀ ਭੈਣ ਨੂੰ, ਛੋਟੀ ਨੂੰ, ਆਪਣੀ ਬੱਚੀ ਨੂੰ, ਤਾਂ ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ, ਕਿਤੇ ਗਲਤੀ ਹੋ ਜਾਂਦੀ ਹੈ, ਮਾੜਾ ਮੋਟਾ 100 ਚੋਂ ਇੱਕ ਕੰਮ ਰਹਿ ਜੇ ਨਾ, ਉਹ ਆਪਾਂ ਕਹਿੰਦੇ ਹੁੰਦੇ ਆ, ਆ ਮੇਰੀ ਤੁਹਾਡੀ ਭੈਣ ਝੋਲੀ ਕਰੀ ਖੜੀ ਹੈ, ਪਾ ਦਿਓ। ਜਿੰਨੇ ਗੁੱਸੇ ਗਿਲੇ ਅੱਜ ਨਾਲ ਲੈ ਕੇ ਜਾਓ, ਬੇਫਿਕਰ ਹੋ ਜਾਓ। ਤੁਹਾਡੇ ਕੋਲੇ ਇੱਥੇ ਫੇਰ ਆਉਂਗੀ ਵਾਪਸ, ਵਾਅਦਾ ਕਰਕੇ ਜਾਨੀ ਹੈ। ਤੁਸੀਂ ਮੈਨੂੰ ਲੋਕ ਸਭਾ 'ਚ ਭੇਜੋ, ਜਿੰਨੇ ਵੀ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਉਂਗੀ ਔਰ ਵੱਡੇ ਫੰਡ ਲਿਆ ਕੇ ਦਊਂ ਕੋਟਕਪੂਰੇ ਨੂੰ ਵਿਸ਼ੇਸ਼ ਤੌਰ ਤੇ। ਸੋ ਤੁਹਾਡੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਆਪਣੀ ਭੈਣ ਦੇ ਸਿਰ ਤੇ ਹੱਥ ਰੱਖੋ, ਪਿਆਰ ਦਿਓ। ਔਰ ਜਿਵੇਂ ਤੁਸੀਂ ਅੱਜ ਐਡੀ ਵੱਡਾ ਇਕੱਠ ਕੀਤਾ ਮੇਰੇ ਵਾਸਤੇ, ਇਸੇ ਤਰ੍ਹਾਂ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ ਔਰ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਕਰੂੰਗੀ। ਵਾਅਦਾ ਕਰਦੀ ਤੁਹਾਡੀ ਭੈਣ। ਹਾਂ, thank you so much. ਤੁਹਾਡੇ ਜਿਹੜੇ ਕਾਰਡ ਹੈ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਵੀ ਤੁਹਾਡੇ ਬਣਵਾ ਕੇ ਦਊਂਗੀ। ਜਿਹੜੀਆਂ ਇਹ ਕਾਂਗਰਸ ਪਾਰਟੀ ਦੀਆਂ ਹੀ ਉਦੋਂ ਇਹ ਸਾਡੇ ਪਰਿਵਾਰਾਂ ਵਾਸਤੇ ਉਹਨਾਂ ਨੇ ਸ਼ੁਰੂ ਕੀਤਾ ਸੀਗਾ, ਔਰ ਜਿੰਨੀਆਂ ਵੀ ਸਕੀਮਾਂ ਹੈ, ਚਾਹੇ ਉਹ ਪੈਨਸ਼ਨ ਹੋਵੇ ਬੀਬੀਆਂ ਦੀ, ਚਾਹੇ ਬਜ਼ੁਰਗਾਂ ਦੀ ਹੋਵੇ, ਉਹ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਮੈਂ ਹਾਜ਼ਰ ਹਾਂ। ਸੰਧੂ ਸਾਹਿਬ ਇੱਥੇ ਤੁਹਾਡੇ ਕੋਲੇ ਹਾਜ਼ਰ ਰਹਿੰਦੇ 24 ਘੰਟੇ। ਮੇਰਾ ਪੇਕਾ ਪਿੰਡ ਫਰੀਦਕੋਟ, ਪੇਕੇ ਮੇਰੇ ਫਰੀਦਕੋਟ ਹੈ, ਮੋਗੇ ਮੇਰਾ ਘਰ ਹੈ, ਔਰ ਸਾਹੋਕੇ ਜਿਹੜਾ ਕਿ ਬਾਘੇ ਪੁਰਾਣੇ ਚ ਆਉਂਦਾ, ਉਹ ਮੇਰਾ ਪਿੰਡ ਆ। ਜਦੋਂ ਮਰਜ਼ੀ ਮੈਨੂੰ ਆਵਾਜ਼ ਮਾਰ ਲਓ, ਤੁਹਾਡੇ ਦੁੱਖ ਦੇ ਸੁੱਖ ਦੇ ਮੈਂ ਹਰ ਸਮੇਂ ਹਾਜ਼ਰ ਹਾਂ। ਔਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਹਾਜ਼ਰ ਹੋਏ ਹੋ। ਬੀਬੀਓ ਭੈਣੋ, ਰੋਟੀ ਪਾਣੀ ਦਾ ਸਮਾਂ ਹੋ ਗਿਆ, ਬਜ਼ੁਰਗ ਵੀ ਘਰੇ ਹੁੰਦੇ, ਬੱਚੇ ਵੀ ਹੁੰਦੇ ਆ। ਇੱਕ ਇੱਕ ਵੋਟ ਤੇ ਪਹਿਰਾ ਦੇ ਦਿਓ ਔਰ ਅਮਰਜੀਤ ਸਾਹੋਕੇ ਬਣ ਕੇ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਤੇ ਪਾਉਣੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.